ਸੰਗਰੂਰ ਇਲਾਕੇ ਦੇ, ਸੰਗਰੂਰ ਲੋਕ ਸਭਾ ਹਲਕੇ ਦੇ ਸਾਰਿਆਂ ਦਾ ਸਵਾਗਤ ਹੈ। ਵੀਰੋ, ਅੱਜ ਦਾ ਤੁਹਾਡਾ ਇਕੱਠ ਦੇਖ ਕੇ, ਅੱਜ ਦਾ ਤੁਹਾਡਾ ਜੋਸ਼ ਦੇਖ ਕੇ ਮੈਨੂੰ ਪੁਰਾਣੇ ਦਿਨ ਯਾਦ ਆ ਗਏ 2014 ਵਾਲੇ। ਜਦੋਂ 2014 ਚ ਮੈਂ ਤੁਹਾਡੇ ਕੋਲੇ ਆਉਂਦਾ ਸੀ, ਤੁਸੀਂ ਇਸੇ ਤਰ੍ਹਾਂ ਘਰਾਂ ਚੋਂ ਨਿਕਲ ਕੇ, ਮਕਾਨਾਂ ਚੋਂ ਨਿਕਲ ਕੇ, ਮੈਨੂੰ ਇਹ ਨਹੀਂ ਪਤਾ ਹੁੰਦਾ ਸੀ ਰੈਲੀ ਕਿੱਥੋਂ ਸ਼ੁਰੂ ਹੈ ਤੇ ਕਿੱਥੇ ਖਤਮ ਹੋਊਗੀ, ਰੋਡ ਸ਼ੋਅ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਖਤਮ ਹੋਇਆ। ਤੇ ਉਹਦਾ ਰਿਜ਼ਲਟ ਜਿਹੜਾ ਸੀ, ਉਹ ਜਦੋਂ ਧੂਰੀ ਵਾਲੇ ਬਰਡਵਾਲ ਵਾਲੇ ਕਾਲਜ ਦੇ ਵਿੱਚ ਮਸ਼ੀਨਾਂ ਖੋਲੀਆਂ ਤਾਂ ਉਦੋਂ ਪਤਾ ਲੱਗਿਆ ਸੀ ਕਿ 2,14,000 ਤੋਂ ਉੱਪਰ ਜਿਹੜੀ ਲੀਡ ਹੈ ਉਹ ਹੋ ਚੁੱਕੀ ਹੈ। ਦੋ ਮਸ਼ੀਨਾਂ ਖਰਾਬ ਹੋ ਗਈਆਂ ਸੀ। ਮੈਂ ਕਿਹਾ ਸਾਰੀਆਂ ਵੋਟਾਂ ਢੀਂਡਸੇ ਨੂੰ ਦੇ ਦਿਓ, ਆਪਾਂ 5-7 ਹਜ਼ਾਰ ਵੋਟ ਮਾਫ ਹੀ ਕਰਤੀ ਕਿ ਚਲੋ ਜੀ ਰਿਜ਼ਲਟ ਡਿਕਲੇਅਰ ਕਰੋ, ਤੁਹਾਡਾ ਇੰਨਾ ਪਿਆਰ ਮਿਲਿਆ। ਹੁਣ ਮੈਂ ਚਾਹੁੰਦਾ ਜਿਹੜੇ ਰਿਕਾਰਡ ਹੁੰਦੇ ਨੇ ਉਹ ਟੁੱਟਣ ਵਾਸਤੇ ਬਣਦੇ ਹੁੰਦੇ ਆ। ਮੈਨੂੰ ਬੜੀ ਖੁਸ਼ੀ ਹੋਊਗੀ ਜਦੋਂ ਸਾਡੀ ਆਪਣੀ ਪਾਰਟੀ ਦੇ ਹੀ ਨੌਜਵਾਨ ਲੀਡਰ ਮੀਤ ਹੇਅਰ ਮੇਰਾ ਰਿਕਾਰਡ ਤੋੜ ਦੇ। ਐਤਕੀ ਆਪਾਂ 2.5 ਤੋਂ 3 ਲੱਖ ਦੇ ਵਿੱਚ ਵਿੱਚ ਜਿੱਤਣਾ ਹੈ। ਰਿਕਾਰਡ ਟੁੱਟ ਜੇ। ਜਿਹੜਾ ਰਿਕਾਰਡ ਹੁੰਦਾ ਹੈ, ਉਹ ਜੇ ਕੋਈ ਵਿਰੋਧੀ ਤੋੜੇ ਉਹਨੂੰ ਰਿਕਾਰਡ ਟੁੱਟਣਾ ਕਹਿੰਦੇ ਹੁੰਦੇ ਨੇ। ਜੇ ਕੋਈ ਆਪਣੇ ਵਾਲਾ ਹੀ ਉਸ ਰਿਕਾਰਡ ਤੋਂ ਵੱਧ ਹੋ ਜੇ, ਉਹਨੂੰ ਰਿਕਾਰਡ ਸੁਧਾਰਨਾ ਕਹਿੰਦੇ ਹੁੰਦੇ ਨੇ ਕਿ ਰਿਕਾਰਡ ਸੁਧਾਰ ਲਿਆ ਇਸ ਬੰਦੇ ਨੇ। ਸੋ ਆਪਾਂ ਰਿਕਾਰਡ ਸੁਧਾਰਨਾ ਇਸ ਵਾਰ, ਕਿਉਂਕਿ ਮੈਂ ਜਿੱਥੇ ਵੀ ਜਾਣਾ, ਮੈਂ ਕੱਲ ਗੁਜਰਾਤ ਹੋ ਕੇ ਆਇਆ, ਉੱਥੇ ਵੀ ਬਰੂਚ ਸੀਟ ਹੈ, ਭਾਵਨਗਰ ਦੋ ਨੇ, ਬਹੁਤ ਦੁਨੀਆ, ਬਹੁਤ ਇਕੱਠ ਹੋ ਰਹੇ ਨੇ। ਲੋਕ ਕਹਿੰਦੇ ਸਾਡਾ ਖਹਿੜਾ ਛੁਡਾ ਦਿਓ ਇਹਨਾਂ ਤੋਂ। ਇੱਥੇ ਮੈਂ ਗੁਰਦਾਸਪੁਰ ਗਿਆ, ਅੰਮ੍ਰਿਤਸਰ ਗਿਆ, ਖਡੂਰ ਸਾਹਿਬ ਗਿਆ, ਜਲੰਧਰ ਗਿਆ, ਬਾਘੇ ਪੁਰਾਣੇ ਗਿਆ, ਫਰੀਦਕੋਟ, ਕੱਲ ਮੈਂ ਖਰੜ ਸੀ। ਅੱਜ ਹੁਣ ਇਸ ਤੋਂ ਬਾਅਦ ਮੈਂ ਝੁਨੀਰ ਜਾਣਾ ਹੈ। ਤੁਸੀਂ ਦੇਖਿਓ ਸ਼ਾਮ ਨੂੰ ਮੋਬਾਈਲ ਫੋਨਾਂ ਤੇ, ਉੱਥੇ ਮੈਨੂੰ ਪਤਾ ਲੱਗਿਆ 10,000 ਬੰਦਾ ਉੱਥੇ ਵੇਟ ਕਰੀ ਜਾਂਦਾ ਝੁਨੀਰ ਦੇ ਵਿੱਚ। ਲੋਕ ਸਭਾ ਹਲਕਾ ਬਠਿੰਡਾ ਤੇ ਬੀਬਾ ਜੀ ਦੇ ਇਸ ਵਾਰ ਜ਼ਮਾਨਤ ਜ਼ਬਤ ਹੋਣ ਵਾਲੇ ਜਿਹੜੇ ਹਾਲਾਤ ਬਣੇ ਪਏ ਨੇ, ਉਹ ਹੋਊਗੀ ਜਿਸ ਤਰ੍ਹਾਂ ਮੀਤ ਨੇ ਕਿਹਾ। ਇਹਨਾਂ ਦੇ ਟੱਬਰ ਚੋਂ, ਬਾਦਲ ਕਿਆਂ ਦੇ ਟੱਬਰ ਚੋਂ ਬਾਕੀ ਸਾਰੇ ਹਾਰ ਗਏ, ਇੱਕੋ ਹੀ ਰਹਿ ਗਈ ਸੀ। 4 ਜੂਨ ਨੂੰ ਉਹਦਾ ਵੀ ਫੈਸਲਾ ਕਰ ਦਿਓ। ਸਾਰਾ ਟੱਬਰ ਇੱਕ ਦੂਜੇ ਨੂੰ ਕੁਝ ਕਹਿ ਨਹੀਂ ਸਕੂਗਾ ਵੀ ਤੂੰ ਕਿਹੜਾ ਜਿੱਤ ਗਿਆ ਫਿਰ, ਤੂੰ ਕਿਹੜਾ ਜਿੱਤ ਗਿਆ। ਉਹ ਕੋਈ ਬੱਸ ਦੇ ਵਿੱਚ ਜਾਂਦੇ ਸੀ, ਕੋਈ ਝਗੜਾ ਹੋ ਗਿਆ, ਉਹ ਬੰਦੇ ਨੇ ਥੱਪੜ ਮਾਰਿਆ ਬੰਦੇ ਦੇ। ਉਹ ਕਹਿੰਦਾ ਤੂੰ ਮੇਰੇ ਤਾਂ ਮਾਰ ਲਿਆ, ਤੂੰ ਮੇਰੀ ਘਰ ਵਾਲੀ ਦੇ ਮਾਰ ਕੇ ਦਿਖਾ ਥੱਪੜ, ਤੈਨੂੰ ਫੇਰ ਪਤਾ ਲੱਗੂ। ਉਹਨੇ ਘਰ ਵਾਲੀ ਦੇ ਮਾਰਤਾ। ਕਹਿੰਦਾ ਚੱਲ ਮੇਰੀ ਘਰ ਵਾਲੀ ਦੇ ਮਾਰ ਲਿਆ, ਆ ਮੇਰਾ ਬੇਟਾ ਬੈਠਾ, ਲੈ ਇਹਦੇ ਥੱਪੜ ਮਾਰ ਕੇ ਦਿਖਾ। ਉਹਨੇ ਉਹਦੇ ਬੇਟੇ ਦੇ ਮਾਰਤਾ। ਕਹਿੰਦਾ ਹੁਣ ਬਸ, ਕਹਿੰਦਾ ਠੀਕ ਹੈ, ਧੰਨਵਾਦ। ਉਹ ਕਹਿੰਦਾ ਤੂੰ ਇਹਨਾਂ ਦੇ ਕਿਉਂ ਮਰਵਾ ਲਏ? ਉਹ ਕਹਿੰਦਾ ਯਾਰ ਘਰੇ ਜਾ ਕੇ ਮੈਨੂੰ ਤਾਂ ਨਹੀਂ ਕਹਿਣਗੇ ਤੇਰੇ ਇਕੱਲੇ ਥੱਪੜ ਮਾਰ ਗਿਆ, ਇਹਨਾਂ ਦੇ ਵੀ ਤਾਂ ਵੱਜ ਗਏ। ਸੋ ਇਸ ਕਰਕੇ ਉੱਥੇ ਇਹ ਹਾਲਤ ਹੋਊ ਬਾਦਲ ਕਿਆਂ ਦੇ ਟੱਬਰ 'ਚ ਕਿ ਤੂੰ ਹਾਰ ਗਿਆ, ਉਹ ਕਹਿੰਦਾ ਤੂੰ ਕਿਹੜਾ ਜਿੱਤ ਗਿਆ, ਤੂੰ ਵੀ ਉੱਥੋਂ ਹਾਰ ਗਿਆ। ਸੋ ਇਹ ਇਹਨਾਂ ਦੀ ਹਾਲਤ ਹੋਈ ਪਈ ਹੈ। ਸੋ ਵੀਰੋ, ਨੋਮੀਨੇਸ਼ਨ ਕੱਲ ਤੋਂ ਸ਼ੁਰੂ ਹੋ ਜਾਊਗੀ, ਕਾਗਜ਼ ਭਰ ਦਿਆਂਗੇ। ਅਗਲੇ 8 ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਆਪਣਾ ਬਟਨ ਕਿੰਨਵੇਂ ਨੰਬਰ ਤੇ ਆ ਝਾੜੂ ਵਾਲਾ। ਤੇ ਨਾਲ ਦੀ ਨਾਲ ਮੈਂ ਵੀ ਤੁਹਾਨੂੰ ਕਹਿਣਾ, ਸੁਨਾਮ ਮੇਰੀ ਕਰਮ ਭੂਮੀ ਹੈ। ਮੈਂ ਕੱਲੇ ਬਹੁਤ ਸਾਰੇ ਬੰਦਿਆਂ ਨੂੰ ਤਾਂ ਮੈਂ ਬਾਈ ਨੇਮ ਜਾਣਦਾ, ਕਿਉਂਕਿ ਇੱਥੇ ਹੀ ਤਾਂ ਕਾਲਜ ਚ ਆਉਂਦੇ ਹੁੰਦੇ ਸੀ, ਐਸੇ ਜਗ੍ਹਾ ਤੇ ਕਣਕ ਲੈ ਕੇ ਆਉਂਦੇ ਹੁੰਦੇ ਸੀ, ਝੋਨਾ ਲੈ ਕੇ ਆਉਂਦੇ ਹੁੰਦੇ ਸੀ ਐਸੇ ਮੰਡੀ 'ਚ। ਆ ਨਾਲ ਹੀ ਮੇਰੇ ਨਾਨਕੇ ਨੇ ਖੜਿਆਲ ਰੋਡ ਤੇ ਕੋਠੇ ਜਿਹੜੇ ਨੇ, ਆ ਸ਼ੈਲਰ ਟੱਪਣ ਸਾਰ ਹੀ ਸੂਆ ਜਿਹੜਾ ਲੰਘਦਾ ਉੱਥੇ। ਸੋ ਇਹ ਸ਼ਹਿਰ ਤਾਂ ਮੈਂ ਕੱਲਾ ਕੱਲਾ ਗਲੀ ਜਾਣਦਾ, ਪੀਰਾਂ ਵਾਲੇ ਗੇਟ ਤੋਂ ਲੈ ਕੇ ਸ਼ਾਮੇ ਮੋਟੇ ਵਾਲਾ ਕੁਲਫਾ ਵੀ ਖਾਦਾ ਹੋਇਆ ਹੈ, ਸਾਰਾ ਕੁਝ ਪਤਾ ਹੈ, ਭੁੱਲੇ ਨਹੀਂ ਹੈਗੇ। ਕਿਉਂਕਿ ਮਾਸਟਰ ਜੀ ਦੀ ਕਿਤਾਬਾਂ ਦੀ ਦੁਕਾਨ, ਬੰਗਾਲੀ ਡਾਕਟਰ ਦਾ ਹਸਪਤਾਲ, ਡਾਕਟਰ ਗੀਤਾ, ਜਿੰਨੇ ਵੀ ਬਿਮਾਰੀਆਂ ਠਮਾਰੀਆਂ, ਦੁੱਖ ਸੁੱਖ ਸਾਰੇ ਇੱਥੇ ਹੀ ਸੀ। ਸੁਨਾਮ ਸਾਨੂੰ ਕਸਬਾ ਪੈਂਦਾ ਹੈ। ਸੋ ਵੀਰੋ, ਇਸ ਇਲਾਕੇ ਤੋਂ ਤਾਂ ਮੈਨੂੰ ਲੱਗਦਾ ਹੈ, ਮੈਨੂੰ ਰੈਲੀ ਕਰਨ ਦੀ ਲੋੜ ਨਹੀਂ ਪੈਣੀ ਚਾਹੀਦੀ। ਤੁਸੀਂ ਮੈਨੂੰ ਇਹੀ ਕਹਿ ਦਿਓ ਕਿ ਭਗਵੰਤ ਸਿਆਂ, ਪੂਰੇ ਦੇਸ਼ 'ਚ ਜ਼ਿੰਮੇਵਾਰੀ ਲੱਗ ਗਈ। ਸਾਨੂੰ ਬੜਾ ਮਾਣ ਹੈ ਇਸ ਗੱਲ ਦਾ ਕਿ ਸਤੌਜ ਪਿੰਡ ਦੇ ਮਹਿੰਦਰ ਮਾਸਟਰ ਦੇ ਮੁੰਡੇ ਦਾ ਐਡਾ ਵੱਡਾ ਜ਼ਿੰਮੇਵਾਰੀ ਦਾ ਕੱਦ ਵਧਾਤਾ ਤੁਸੀਂ ਲੋਕਾਂ ਨੇ ਕਿ ਜੇ ਗੁਜਰਾਤ ਵੀ ਜਾਂਦੇ ਆ, ਗੁਜਰਾਤ ਦੇ ਪਿੰਡਾਂ 'ਚ ਵੀ ਜਾਂਦੇ ਆ, ਉੱਥੇ ਵੀ ਬੋਲੇ ਸੋ ਨਿਹਾਲ ਦੇ ਨਾਰੇ ਗੂੰਜ ਰਹੇ ਨੇ ਗੁਜਰਾਤ ਦੇ ਪਿੰਡਾਂ 'ਚ ਕਿ ਪੰਜਾਬ ਸੇ ਆਏ ਆ। ਸੋ ਘਰ ਘਰ ਕੇਜਰੀਵਾਲ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ, ਘਰ ਘਰ ਇਮਾਨਦਾਰੀ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ। ਇਸ ਗੱਲ ਦੀ ਬਹੁਤ ਖੁਸ਼ੀ ਹੈ ਮੈਨੂੰ, ਬਹੁਤ ਖੁਸ਼ੀ ਹੈ। ਸੋ ਵੀਰੋ, ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਤਰੱਕੀ ਦੇ ਕਈ ਅੰਕੜੇ ਗਿਣਾਉਂਗਾ। ਸੋ ਵੀਰੋ, ਦੋਨੇ ਹੱਥ ਖੜੇ ਕਰਕੇ ਅੱਜ ਦੱਸ ਦਿਓ ਕਿ ਅਸੀਂ ਆਪਣੇ ਧੀਆਂ ਪੁੱਤਾਂ ਦੇ ਨਾਲ ਆ। ਸਭ ਤੋਂ ਵੱਡੀ ਕੁਰਸੀ ਤੁਹਾਡੇ ਪੁੱਤ ਕੋਲੇ ਹੈ, ਸ਼ਹੀਦ ਊਧਮ ਸਿੰਘ ਕਾਲਜ ਦੇ ਸਟੂਡੈਂਟ ਕੋਲੇ ਹੈ, ਮੇਰੇ ਨਾਨਕੇ ਨੇ ਇੱਥੇ। ਸੋ ਸਭ ਤੋਂ ਵੱਡੀ ਕੁਰਸੀ ਆਪਣੇ ਕੋਲੇ ਹੈ, ਪੂਰੀ ਦੁਨੀਆ 'ਚ ਮੰਨੀ ਜਾਂਦੀ ਹੈ ਕੁਰਸੀ ਇਹ। ਔਰ ਸਾਰੇ ਦੇਸ਼ ਦੇ ਵਿੱਚ ਕਹਿੰਦੇ ਆ ਭਗਵੰਤ ਮਾਨ ਆ ਜੇ, ਕੇਜਰੀਵਾਲ ਆ ਜੇ। ਸੋ ਵੀਰੋ, ਦੋਨੇ ਹੱਥ ਉੱਪਰ ਖੜੇ ਕਰਕੇ ਇੱਕ ਨਾਰਾ ਲਾ ਕੇ ਦੱਸ ਦਿਓ ਕਿ ਤੁਸੀਂ ਸਾਡੇ ਨਾਲ ਹੋ। ਇਨਕਲਾਬ! ਥੋੜਾ ਜਿਹਾ ਹੋਰ ਉੱਚੀ, ਇੱਥੇ ਹੀ ਫਿਰਦਾ ਹੋਣਾ, ਉਹਨੂੰ ਕਿਹੜਾ ਪਿੰਡਾਂ ਦਾ ਪਤਾ, ਕਿਤੇ ਇੱਧਰ ਹੀ ਫਿਰਦਾ ਹੋਣਾ। ਲੈ ਉਹਨੂੰ ਸ਼ਰਤ ਲਾ ਲਓ, ਤੁਸੀਂ ਸ਼ਰਤ ਲਾ ਲਓ। ਮੈਂ ਕਹਿੰਦਾ ਚਲੋ ਅੰਦਰਲੇ ਭਾਈ ਕੀ ਪਿਸ਼ੌਰ ਹੋਰੀ ਤਾਂ ਫਿਰ ਅੰਦਰ ਨੇ। ਲੈ ਉਹਨੂੰ ਐਂ ਕਰਦੇ ਆ, ਗੋਬਿੰਦਗੜ੍ਹ ਖੋਖਰ ਛੱਡਿਆ ਉਹਨਾਂ ਨੂੰ ਕੱਲੇ ਨੂੰ, ਉਹਨੂੰ ਕਹ ਬਿਨਾਂ ਨੈਵੀਗੇਸ਼ਨ ਲਾਏ ਸੰਗਰੂਰ ਪਹੁੰਚ ਕੇ ਦਿਖਾ। 10 ਬੰਦਿਆਂ ਨੂੰ ਪੁੱਛੂ, ਬਾਈ ਜੀ ਸੰਗਰੂਰ ਜਾਣਾ ਸੀ, ਕਿੱਧਰ ਨੂੰ ਜਾਂਦੀ ਹੈ ਰਾਹ? ਭਾਈ ਕੀ ਪਿਸ਼ੌਰ ਤਾਂ ਫੇਰ ਅੰਦਰ ਹੈ, ਪਾਪੜੇ ਬੱਲਰੇ ਤਾਂ ਦੂਰ ਨੇ, ਉਹ ਭੂਲਣ ਠਸਕਾ ਤਾਂ ਬਾਹਲੀ ਦੂਰ ਨੇ, ਉਹ ਇਧਰਲੇ ਪਾਸੇ ਸਮੁੰਦਗੜ੍ਹ ਛੰਨਾ ਆ, ਇਧਰਲੇ ਪਾਸੇ ਸਾਡੇ ਪੰਡੋਰੀ ਸਾਹਿਬ ਦੇ ਜਿਹੜੇ ਪਿੰਡ, ਇਹ ਤਾਂ ਬਹੁਤ ਦੂਰ ਨੇ। ਆ ਸ਼ਾਦੀ ਹਰੀ, ਆ ਰਾਇ ਧਰਾਣਾ, ਇਹਨਾਂ ਨਾਂ ਤਾਂ ਅੰਗਰੇਜ਼ੀ 'ਚ ਲਿਖ ਕੇ ਵੀ ਦੇ ਦਈਏ ਤਾਂ ਵੀ ਨਹੀਂ ਪੜ੍ਹੇ ਜਾਣੇ ਉਹ ਤੋਂ। ਐਂ ਕਰਨਾ ਚਾਹੁੰਦੇ ਤੁਸੀਂ ਸਾਡੇ ਸੰਗਰੂਰਾਂ ਨੂੰ, ਐਂ ਸਮਝਦੇ ਹੋ ਵੀ ਐਂ ਪਾ ਦੇਣੇ ਹੁੰਦੇ ਅਸੀਂ ਵੋਟ? ਸੋ ਵੀਰੋ, ਇਨਕਲਾਬੀ ਸੋਚ ਦੇ ਮਾਲਕੋ, ਬਸ ਇਸ ਵਾਰ ਮਾਣ ਰੱਖੋ, ਇੱਜ਼ਤ ਰੱਖੋ। ਮੈਂ ਤੁਹਾਡਾ ਕੰਮ 1 ਜੂਨ ਨੂੰ ਖਤਮ ਹੋ ਜਾਊਗਾ।
ਤੁਸੀਂ 1 ਜੂਨ ਨੂੰ ਫਰਜ਼ ਨਿਭਾ ਦੋਗੇ, ਉਹ ਤੋਂ ਬਾਅਦ ਫਰਜ਼ ਨਿਭਾਉਣ ਦੀ ਵਾਰੀ ਮੇਰੀ ਹੋਊਗੀ, ਮੇਰੀ ਟੀਮ ਦੀ ਹੋਊਗੀ। ਮੇਰੇ ਤੇ ਜੇ ਨਾ ਸੁਨਾਮ ਦਾ ਨਹੀਂ, ਪੂਰੇ ਪੰਜਾਬ ਦਾ ਜੇ ਅਸੀਂ ਵਿਕਾਸ ਕਰਕੇ ਐਸਾ ਪੰਜਾਬ, ਰੰਗਲਾ ਪੰਜਾਬ ਬਣਾਤਾ, ਜੇ ਨਾ ਬਣਾਇਆ ਮੈਨੂੰ ਨੀਵੇਂ ਥਾਂ ਬਿਠਾ ਲਿਓ, ਕਿਉਂਕਿ ਮੈਂ ਸੱਚ ਬੋਲਦਾ, ਮੈਂ ਦਿਲੋਂ ਸੱਚ ਬੋਲਦਾ, ਮੈਂ ਕੋਈ ਝੂਠ ਬੋਲਦਾ ਨਹੀਂ। ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਬੈਠਾ। ਮੈਨੂੰ ਪੱਤਰਕਾਰ ਕਹਿੰਦੇ, ਜਿਹੜੀ ਕੁਰਸੀ ਤੇ ਤੁਸੀਂ ਬੈਠ ਗਏ, ਇਹ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ, ਤੁਹਾਡਾ ਦਿਮਾਗ ਨਹੀਂ ਖਰਾਬ ਹੋਇਆ। ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਇਸ ਕੁਰਸੀ ਤੇ ਬਹਿੰਦੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਤੁਸੀਂ ਮੈਨੂੰ 17.5 ਸਾਲ ਦੇ ਨੂੰ ਹੀ ਕੁਲਫੀ ਗਰਮਾ ਗਰਮ ਰਾਹੀਂ ਤੁਸੀਂ ਤਾਂ ਮੈਨੂੰ ਸਟਾਰ ਬਣਾਤਾ ਸੀ, ਮਸ਼ਹੂਰ ਕਰਤਾ ਸੀ। ਉਦੋਂ ਵੱਡਾ ਹੁਣ ਮਾਣ ਸਤਿਕਾਰ ਹੋਰ ਕੀ ਹੋਊਗਾ? ਹੁਣ ਤਾਂ ਇੱਕੋ ਹੀ ਚਾਅ ਹੈ ਕਿ ਲੋਕਾਂ ਦੇ ਕੰਮ ਆਈਏ। ਮੇਰੀ ਪੈਨ ਨਾਲ ਸਾਈਨ ਕਰਕੇ ਕਿਸੇ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ ਤੋਂ ਵੱਡਾ ਪੁੰਨ ਕੋਈ ਨਹੀਂ। ਮੇਰੇ ਕਰਕੇ ਕਿਸੇ ਦੇ ਘਰ ਦੇ ਚੁੱਲ੍ਹੇ ਦੀ ਅੱਗ ਬਚਦੀ ਹੋਵੇ ਤੋਂ ਵੱਡਾ ਪੁੰਨ ਕੋਈ ਨਹੀਂ। ਆਉਣ ਵਾਲੇ ਦਿਨਾਂ 'ਚ ਹਜ਼ਾਰਾਂ ਨੌਕਰੀਆਂ ਸਾਡੇ ਵਲੰਟੀਅਰਾਂ ਵਾਸਤੇ, ਹਜ਼ਾਰਾਂ ਅਹੁਦੇ ਇੰਤਜ਼ਾਰ ਕਰ ਰਹੇ ਨੇ। ਤੁਸੀਂ, ਮੈਨੂੰ ਸਭ ਪਤਾ ਹੈ, ਜਿਹੜੇ ਆਪਦੇ ਪੱਲਿਓਂ ਤੇਲ ਪਵਾ ਕੇ ਮੇਰੀ ਗੱਡੀ ਮੂਹਰੇ ਮੋਟਰਸਾਈਕਲ ਲਾਉਂਦੇ ਹੋ, ਕੱਲੇ ਕੱਲੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਦਾ ਮੁੱਲ ਪਾਊਂਗਾ। ਮੈਂ ਕਿਰਤ ਨਹੀਂ ਹੈਗਾ, ਮੈਂ ਉਦਾਂ ਦਾ ਨਹੀਂ ਹੈਗਾ ਕਿ ਮੈਂ ਭੁੱਲ ਜਾਂ ਵਰਕਰਾਂ ਨੂੰ। ਅਸੀਂ ਮਿਹਨਤ ਕਰਨ ਵਾਲਿਆਂ ਨੂੰ ਵਿੱਚੋਂ ਚੱਕ ਲੈਂਦੇ ਆਏ ਤੇ ਉਹਨਾਂ ਨੂੰ ਵੀ ਕਈ ਵਾਰੀ ਲੋਕ ਦੱਸਦੇ ਨਾ, ਤੈਨੂੰ ਚੇਅਰਮੈਨ ਲਾਤਾ, ਉਹ ਤੈਨੂੰ ਆਹ ਅਹੁਦਾ ਦੇਤਾ, ਉਹ ਕਹਿੰਦਾ ਅੱਛਾ ਜੀ, ਮੈਂ ਤਾਂ ਕਦੇ ਕਦੇ ਕਿਹਾ ਨਹੀਂ। ਸੋ ਮਿਹਨਤ ਕਰਦੇ ਰਹੋ, ਤੁਹਾਡੀ ਮਿਹਨਤ ਇੱਕ ਨਾ ਇੱਕ ਦਿਨ ਜ਼ਰੂਰ ਰਾਸ ਆਊਗੀ। ਸਾਡੇ ਮਿੱਤਰ ਦੋਸਤ ਸਾਰੇ ਖੜੇ ਨੇ।
ਸਾਰੇ ਬਹਿ ਜਾਓ ਜੀ, ਸਿਰਫ 1 ਮਿੰਟ ਵਾਸਤੇ। ਹੁਣ ਮੈਂ ਬੇਨਤੀ ਕਰੂੰਗਾ ਅਮਨ ਅਰੋੜਾ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ ਸਨਮਾਨ ਕਰਨਗੇ।
ਬਹੁਤ ਬਹੁਤ ਧੰਨਵਾਦ।
ਸੀਐਮ ਸਾਹਿਬ ਤੋਂ ਬਾਅਦ ਸਾਡੇ ਸਾਧੂ ਸੁਭਾਅ ਦੇ ਮਾਲਕ ਸਰਦਾਰ ਹਰਪਾਲ ਸਿੰਘ ਜੀ ਚੀਮਾ, ਵਿੱਤ ਮੰਤਰੀ ਪੰਜਾਬ, ਉਹਨਾਂ ਦਾ ਸਨਮਾਨ ਕੀਤਾ ਜਾਊਗਾ ਔਰ ਉਹਨਾਂ ਦੇ ਨਾਲ ਹੀ ਸਾਡੇ ਲੋਕ ਸਭਾ ਦੇ ਉਮੀਦਵਾਰ ਬਾਈ ਗੁਰਮੀਤ ਸਿੰਘ ਮੀਤ ਹੇਅਰ ਜੀ, ਅਮਨ ਅਰੋੜਾ ਜੀ ਵੱਲੋਂ ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ ਜੀ।